ਤੇ ਹੁਣ ਗੱਲ ਕਰਦੇ ਹਾਂ jalandhar ਦੀ, ਜਿੱਥੇ ਕਿ ਧਾਰਮਿਕ ਸਦਭਾਵਨਾ ਕਿਤੇ ਨਾ ਕਿਤੇ ਭੰਗ ਹੁੰਦੀ ਹੋਈ ਨਜ਼ਰ ਆਈ ਹੈ। ਧਾਰਮਿਕ ਜਥੇਬੰਦੀਆਂ ਆਹਮੋ ਸਾਹਮਣੇ ਹੁੰਦੀਆਂ ਹੋਈਆਂ jalandhar ਦੇ ਵਿੱਚ ਨਜ਼ਰ ਆਈਆਂ ਨੇ। ਯੂਪੀ ਦੇ ਵਿੱਚ ਇੱਕ ਰੌਲਾ ਪੈ ਰਿਹਾ, ਤੁਹਾਨੂੰ ਚੇਤਾ ਹੋਏਗਾ, ਯੂਪੀ ਇੱਕ ਵਿਵਾਦ ਚੱਲ ਰਿਹਾ ਜਿਹੜਾ ਆਈ ਲਵ ਮੁਹੰਮਦ ਪੋਸਟਰ ਵਾਲਾ, ਤੇ ਉੱਥੇ ਕਾਫੀ ਰੌਲਾ ਪਿਆ ਹੋਇਆ ਹੈ। ਤੇ ਇੱਥੇ ਵੀ ਇੱਕ ਭਾਈਚਾਰਾ ਜਿਹੜਾ ਹੈਗਾ ਉਹ ਇਸ ਨੂੰ ਲੈ ਕੇ ਡੀਸੀ ਨੂੰ ਮੰਗ ਪੱਤਰ ਸੌਂਪਣ ਜਾ ਰਿਹਾ ਸੀ ਤੇ ਧਾਰਮਿਕ ਨਾਅਰੇ ਆਪਣੇ ਲਗਾਏ ਜਾ ਰਹੇ ਸਨ, ਤੇ ਉੱਥੋਂ ਦੂਸਰੀ ਇੱਕ ਜਥੇਬੰਦੀ ਆ ਜਾਂਦੀ ਹੈ, ਉਹ ਆਪਣਾ ਨਾਅਰਾ ਲਗਾ ਦਿੰਦੇ ਨੇ ਤੇ ਫਿਰ ਉੱਥੇ ਮਾਹੌਲ ਤਣਾਅਪੂਰਨ ਬਣ ਜਾਂਦਾ ਹੈ। ਪੰਜਾਬ ਵੈਸੇ ਅਜਿਹੀ ਚੀਜ਼ਾਂ ਤੋਂ ਹਮੇਸ਼ਾ ਦੂਰ ਰਿਹਾ। ਪੰਜਾਬ 'ਚ ਕਦੇ ਵੀ ਇਸ ਤਰ੍ਹਾਂ ਦੀ ਸਦਭਾਵਨਾ ਖਰਾਬ ਨਹੀਂ ਹੁੰਦੀ ਜਿਹੜੀ ਧਾਰਮਿਕ ਆਗੂਆਂ ਦੀ, ਪਰ ਇੱਥੇ ਕਾਫੀ ਮਾਹੌਲ ਤਣਾਅਪੂਰਨ ਹੁੰਦਾ ਨਜ਼ਰ ਆਇਆ ਜਦੋਂ ਬੀਜੇਪੀ ਦੇ ਕੁਝ ਆਗੂ ਜਿਹੜੇ ਨੇ ਉਹ ਵਿੱਚ ਆ ਗਏ ਤੇ ਉਹਨਾਂ ਨੇ ਵੱਡੇ ਆਗੂਆਂ ਨੇ ਇੱਥੇ ਪ੍ਰਦਰਸ਼ਨ ਕਰਨੇ ਸ਼ੁਰੂ ਕਰ ਦਿੱਤੇ ਅਤੇ ਮਾਹੌਲ ਬਹੁਤ ਜ਼ਿਆਦਾ ਤਣਾਅਪੂਰਨ ਹੋ ਗਿਆ। ਯੂਪੀ ਦਾ ਰੌਲਾ, ਉਸ ਵਿਵਾਦ ਦਾ ਸੇਕ jalandhar ਦੇ ਵਿੱਚ ਵੀ ਜਿਹੜਾ ਹੈਗਾ ਪਹੁੰਚਦਾ ਹੋਇਆ ਨਜ਼ਰ ਆਇਆ। ਤੁਹਾਨੂੰ ਇੱਕ ਵਾਰ ਚੰਗੀ ਤਰ੍ਹਾਂ ਦਿਖਾ ਦਿੰਦੇ ਹਾਂ, ਸੁਣਾ ਦਿੰਦੇ ਹਾਂ ਕਿ ਕਿਸ ਤਰ੍ਹਾਂ ਦਾ ਇੱਥੇ ਮਾਹੌਲ ਟੈਂਸ ਬਣਿਆ ਹੋਇਆ ਸੀ।
ਮੰਗ ਪੱਤਰ jalandhar ਕਮਿਸ਼ਨਰ ਧਨਪ੍ਰੀਤ ਕੌਰ ਜੀ ਨੂੰ ਦਿੱਤਾ ਗਿਆ। ਉਹ ਕੌਰ ਜੀ ਨੂੰ ਦਿੱਤਾ ਗਿਆ। ਉਹ ਪੱਤਰ ਦੇਣ ਦਾ ਮਕਸਦ ਇਹੀ ਸੀਗਾ ਕਿ ਜਿਹੜਾ ਕਿ ਯੂਪੀ ਦੇ ਵਿੱਚ ਆਈ ਲਵ ਮੁਹੰਮਦ ਕਹਿਣ ਦੇ ਉੱਪਰ ਜਿਹੜਾ ਕਿ ਪਰਚੇ ਦਰਜ ਹੋ ਰਹੇ ਆ, ਕਿ ਜਿਹੜੇ ਕਿ ਮਾਸੂਮ ਬੱਚਿਆਂ ਨੂੰ ਕੁੱਟਿਆ ਜਾ ਰਿਹਾ ਤੇ ਮੁਸਲਮਾਨ ਭਾਈਚਾਰੇ ਨੂੰ ਪਰੇਸ਼ਾਨ ਕੀਤਾ ਜਾ ਰਿਹਾ। ਉਹਦੇ ਸੰਬੰਧ ਵਿੱਚ ਅਸੀਂ ਯਾਨੀ ਕਿ ਆਪਣੇ ਰਾਸ਼ਟਰਪਤੀ ਦੇ ਨਾਮ ਤੇ ਮੈਮ ਨੂੰ ਦਿੱਤਾ ਸੀਗਾ ਆਪਣਾ ਮੰਗ ਪੱਤਰ।
ਹਜੂਰ ਜੀ, ਕਿਹਨਾਂ ਵੱਲੋਂ ਕੁੱਟਿਆ ਗਿਆ?
ਕੁੱਟਿਆ ਪੁਲਿਸ ਵੱਲੋਂ, ਜਿਹੜਾ ਕੀ ਆ ਉੱਥੇ ਜਿਹੜੇ ਕਿ ਆ ਮਾਸੂਮ ਬੱਚਿਆਂ ਨੂੰ ਮਾਰਿਆ ਗਿਆ, ਸ਼ਾਇਦ ਇੱਕ ਦੀ ਡੈਥ ਵੀ ਹੋ ਗਈ ਉੱਥੇ। ਤੇ ਜਿਹੜੇ ਸਾਡੇ ਧਰਮ ਗੁਰੂ ਸੀਗੇ ਤੌਕੀਰ ਰਜ਼ਾ ਜੀ, ਉਹਨਾਂ ਤੇ ਮੁਕੱਦਮਾ ਦਰਜ ਕਰਕੇ ਉਹਨਾਂ ਨੂੰ ਜੇਲ੍ਹ ਦੇ ਅੰਦਰ ਵੀ ਪਾ ਦਿੱਤਾ ਗਿਆ।
ਠੀਕ ਹੈ,
ਇੱਥੇ ਲੋਕਾਂ ਨੇ ਰਸ਼ ਪਾਇਆ ਹੋਇਆ ਸੀਗਾ ਕਿ ਕੋਈ ਆਪਸ 'ਚ ਇੱਦਾਂ ਦੀ ਕੋਈ ਗੱਲ ਹੋ ਗਈ ਹੈ। ਹਾਂਜੀ, ਆਪਾਂ ਦੋਵੇਂ ਪੱਖਾਂ ਨੂੰ ਬੇਨਤੀ ਕੀਤੀ ਆ ਕਿ ਆਪਾਂ ਜਿਸ ਕੰਮ ਨੂੰ ਆਏ ਆ, ਹਾਂ, ਇੱਥੇ ਜਿਹੜੇ ਲੋਕ ਸੀ ਉਹ ਕਹਿੰਦੇ ਆਪਸ 'ਚ ਕੋਈ ਗੱਲ ਹੋ ਗਈ ਇਹਨਾਂ ਦੀ, ਆਪਾਂ ਨੂੰ ਨਹੀਂ, ਆਪਾਂ ਜਿਸ ਮਕਸਦ ਦੇ ਲਈ ਆਏ ਆ ਸਾਰਾ ਭਾਈਚਾਰਾ ਨਾਲ ਆ।
ਮੁਸਲਿਮ ਭਾਈਚਾਰੇ ਦੇ ਵਿੱਚ ਜਿਹੜਾ ਸੀ ਉਹਨਾਂ ਦਾ ਅੱਜ ਕੋਈ ਬਰੇਲੀ ਦੇ ਵਿੱਚ ਜਿਹੜਾ ਕੋਈ ਹੋਇਆ, ਉਹਦੇ ਸੰਬੰਧ ਦੇ ਵਿੱਚ ਜਿਹੜਾ ਸੀ ਉਹਨਾਂ ਨੇ ਸੀਪੀ ਸਾਹਿਬ ਨੂੰ ਮੰਗ ਪੱਤਰ ਦੇਣਾ ਸੀ। ਉਹ ਮੰਗ ਪੱਤਰ ਲੈ ਕੇ ਆ ਰਹੇ ਸੀ। ਕੋਈ ਲੜਕਾ ਸੀ ਜਿਹਨੇ ਕੋਈ ਭਗਵਾਨ ਰਾਮ ਦਾ ਜਿਹੜਾ ਹੈਗਾ ਜੈਕਾਰਾ ਲਾਤਾ। ਇਹਨਾਂ ਦੀ ਆਪਸ 'ਚ ਉਸ ਵੇਲੇ ਬਹਿਸ ਬੂਸ ਹੋਈ ਆ, ਉਹ ਆਪਣੇ ਚਲਾ ਗਿਆ, ਇਹ ਚਲ ਗਿਆ। ਉਸ ਤੋਂ ਬਾਅਦ ਜੋ ਹਿੰਦੂ ਸੰਗਠਨ ਆ ਉਹ ਸਾਰੇ ਆ ਕੇ ਇੱਥੇ ਧਰਨੇ ਤੇ ਬੈਠੇ ਆ, ਕਹਿੰਦੇ ਜੀ ਕਾਰਵਾਈ ਕਰੋ। ਉਹ ਅਸੀਂ ਐਪਲੀਕੇਸ਼ਨ ਲੈ ਕੇ ਵੈਰੀਫਾਈ ਕਰਕੇ ਜਿਹੜੀ ਕਾਰਵਾਈ।
ਤੇ ਇਸ ਤੋਂ ਬਾਅਦ ਪ੍ਰਗਟ ਸਿੰਘ ਜਿਹੜੇ ਵਿਧਾਇਕ ਨੇ, ਉਹਨਾਂ ਨੇ ਇੱਕ ਸੋਸ਼ਲ ਮੀਡੀਆ ਉੱਪਰ ਪੋਸਟ ਪਾ ਕੇ ਜਿਹੜੀ ਅਪੀਲ ਵੀ ਕੀਤੀ ਹੈ ਕਿ ਇਸ ਧਾਰਮਿਕ ਸਦਭਾਵਨਾ ਬਣਾਈ ਰੱਖੀ ਜਾਵੇ। ਮੇਰੇ ਸਹਿਯੋਗੀ ਪ੍ਰਭਮੀਤ ਸਿੰਘ ਹੋਰ ਜਾਣਕਾਰੀ ਦੇਣ ਦੇ ਲਈ ਜੁੜ ਰਹੇ ਨੇ। ਪ੍ਰਭ, ਕੀ ਕੁਝ ਇਹ ਰੌਲਾ ਜਿਹੜਾ ਪਿਆ ਸੀ, ਕਿ ਹੁਣ ਥੋੜਾ ਮਾਹੌਲ ਠੀਕ ਹੈ, ਸ਼ਾਂਤ ਹੈ? ਤੇ ਜਿਸ ਤਰੀਕੇ ਦੀ ਅਸੀਂ ਦੇਖਿਆ ਯੂਪੀ ਦੇ ਵਿੱਚ ਇਹ ਵਿਵਾਦ ਤਾਂ ਬੜੇ ਲੰਬੇ ਚਿਰ ਤੋਂ ਚੱਲ ਰਿਹਾ ਹੈ, jalandhar ਦੇ ਵਿੱਚ ਹੁਣ ਕੀ ਇੱਥੇ ਹਾਲਾਤ ਨੇ?
ਬਿਲਕੁਲ ਬਲਵਿੰਦਰ, ਇਸ ਵਕਤ ਮੌਜੂਦਾ ਸਮੇਂ ਦੇ ਵਿੱਚ ਸਥਿਤੀਆਂ ਜਿਹੜੀਆਂ ਨੇ ਕਿ ਉਹ ਕਾਬੂ ਹੇਠ ਨੇ, ਪਰ ਕਿਤੇ ਨਾ ਕਿਤੇ ਖਦਸ਼ਾ ਜ਼ਰੂਰ ਇਹ ਜਤਾਇਆ ਜਾ ਰਿਹਾ ਹੈ ਕਿ ਜਿਸ ਤਰੀਕੇ ਦੇ ਨਾਲ ਹਿੰਦੂ ਭਾਈਚਾਰੇ ਤੇ ਮੁਸਲਿਮ ਭਾਈਚਾਰੇ ਦੇ ਵਿੱਚ ਇੱਕ ਤਣਾਅ ਪੈਦਾ ਕਰਨ ਦੀ ਜਿਹੜੀ ਹੈ ਕਿ ਕੋਸ਼ਿਸ਼ ਕੀਤੀ ਗਈ ਹੈ ਕਿ ਉਹਨੂੰ ਕਿਸੇ ਵੀ ਤਰੀਕੇ ਦੇ ਨਾਲ ਖਰਾਬ ਨਾ ਹੋਣ ਦਿੱਤਾ ਜਾਵੇ। ਵਿਸਤਾਰ 'ਚ ਮੈਂ ਜਾਣਕਾਰੀ ਦੇ ਦਿਆਂ। ਮੁਸਲਿਮ ਭਾਈਚਾਰਾ ਜਿਹੜਾ ਕਿ ਆਈ ਲਵ ਮੁਹੰਮਦ ਦੇ ਜੋ ਪੋਸਟਰ ਨੇ ਯੂਪੀ ਦੇ ਵਿੱਚ ਜਿਸ ਤਰੀਕੇ ਨਾਲ ਇਹਨਾਂ ਤੇ ਵਿਵਾਦ ਹੋਇਆ, ਉਸ ਤੋਂ ਬਾਅਦ ਅੱਗੇ ਕਾਰਵਾਈ ਹੋਈ ਮੁਸਲਿਮ ਭਾਈਚਾਰੇ ਦੇ ਉੱਤੇ। jalandhar ਦੇ ਵਿੱਚ ਵੀ ਮੁਸਲਿਮ ਭਾਈਚਾਰਾ ਇਸ ਦਾ ਵਿਰੋਧ ਕਰਨ ਵਾਸਤੇ ਤੇ ਖਾਸ ਤੌਰ ਤੇ ਰਾਸ਼ਟਰਪਤੀ ਦੇ ਨਾਮ ਦੇ ਉੱਤੇ ਇੱਕ ਮੰਗ ਪੱਤਰ ਦੇਣ ਵਾਸਤੇ jalandhar ਦੇ ਜਿਹੜੇ ਮਹਿਲਾ ਪੁਲਿਸ ਕਮਿਸ਼ਨਰ ਨੇ ਧਨਪ੍ਰੀਤ ਕੌਰ, ਉਹਨਾਂ ਕੋਲ ਜਾ ਰਹੇ ਸਨ। ਇਸ ਦੌਰਾਨ ਮੌਕੇ ਦੇ ਉੱਤੇ ਇੱਕ ਯੋਗੇਸ਼ ਸ਼ਰਮਾ ਨਾਮ ਦੇ ਜਿਹੜੇ ਨੇ ਕਿ ਵਿਅਕਤੀ ਨਿਕਲਦੇ ਨੇ। ਮੁਸਲਿਮ ਭਾਈਚਾਰੇ ਵੱਲੋਂ ਜਿਹੜਾ ਹੈ ਕਿ ਇਹ ਗੱਲ ਵੀ ਆਖੀ ਜਾਂਦੀ ਤੇ ਯੋਗੇਸ਼ ਸ਼ਰਮਾ ਵੀ ਆਖਦੇ ਨੇ ਕਿ ਜਦੋਂ ਉੱਥੋਂ ਲੰਘਦੇ ਪਏ ਸੀ, ਨਾਰੇ ਲਗਾਏ ਜਾ ਰਹੇ ਸੀ, ਮੈਂ ਜੈ ਸ਼੍ਰੀ ਰਾਮ ਦਾ ਨਾਰਾ ਲਗਾਇਆ, ਜਿਸ ਤੋਂ ਬਾਅਦ ਮੈਨੂੰ ਫੜ ਕੇ ਜਿਹੜਾ ਕਿ ਜੁੱਤੀਆਂ ਦੇ ਨਾਲ ਕੁੱਟਿਆ ਗਿਆ। ਮੈਂ ਇਸ ਦਾ ਵਿਰੋਧ ਕੀਤਾ ਤੇ ਇਹਨੇ ਵਿੱਚ ਹੀ ਜਿਹੜਾ ਕਿ ਉੱਥੇ ਬੀਜੇਪੀ ਦੇ ਕੁਝ ਕਾਰਜਕਰਤਾ ਸੀਗੇ ਜਿਹੜੇ ਕਿ ਦਫ਼ਤਰ ਦੇ ਅੰਦਰ ਸੀ, ਉਹ ਦੱਸਦੇ ਨੇ ਕਿ ਇਹਨਾਂ ਨੂੰ ਯੋਗੇਸ਼ ਨੂੰ ਜਿਹੜਾ ਕਿ ਬੇਰਹਿਮੀ ਦੇ ਨਾਲ ਕੁੱਟਿਆ ਜਾ ਰਿਹਾ ਸੀ, ਅਸੀਂ ਇਹਨਾਂ ਨੂੰ ਆ ਕੇ ਬਚਾਇਆ, ਅਸੀਂ ਸਿਰਫ ਤੇ ਸਿਰਫ ਜੈ ਸ਼੍ਰੀ ਰਾਮ ਦਾ ਨਾਰਾ ਲਗਾਇਆ। ਮੁਸਲਿਮ ਭਾਈਚਾਰਾ ਕਹਿ ਰਿਹਾ ਕਿ ਇਹਨਾਂ ਨੇ ਸਾਡੇ ਵੱਲ ਦੇਖ ਕੇ ਨਾਰਾ ਲਗਾਇਆ। ਬਸ ਇਸ ਤੋਂ ਹੀ ਗੱਲ ਜਿਹੜੀ ਹੈ ਕਿ ਅੱਗੇ ਵੱਧਦੀ ਵੱਧਦੀ ਜਿਹੜਾ ਕਿ ਪਹਿਲਾਂ ਬੀਜੇਪੀ ਵੱਲੋਂ ਡੀਸੀ ਦਫ਼ਤਰ ਦੇ ਬਾਹਰ ਧਰਨਾ ਲਗਾਇਆ ਗਿਆ, ਉਸ ਤੋਂ ਬਾਅਦ ਡੀਐਮਸੀ ਚੌਂਕ ਦੇ ਵਿੱਚ ਜਿਹੜਾ ਕਿ 3 ਤੋਂ 4 ਘੰਟੇ ਧਰਨਾ ਲਗਾਇਆ ਗਿਆ। ਤਸਵੀਰਾਂ ਦੇ ਰਾਹੀਂ ਦੇਖਿਆ ਜਾ ਸਕਦਾ ਵਾ ਕੇਡੀ ਭੰਡਾਰੀ ਨੇ, ਲੋਕਲ ਜ਼ਿਲ੍ਹਾ ਪ੍ਰਧਾਨ ਨੇ, ਹੋਰ ਹਿੰਦੂ ਕਈ ਸੰਗਠਨ ਨੇ ਲਗਾਤਾਰ ਨਾਅਰੇਬਾਜ਼ੀ ਇਹ ਕਰਦੇ ਪਏ ਨੇ ਕਿ ਜਿਨ੍ਹਾਂ ਨੇ ਇਸ ਤਰੀਕੇ ਦੇ ਨਾਲ ਅਪਸ਼ਬਦਾਵਲੀ ਕੀਤੀ ਹੈ, ਬਵਾਲ ਮਚਾਇਆ, ਉਹਨਾਂ ਤੇ ਕਾਰਵਾਈ ਹੋਏ। ਪੁਲਿਸ ਨੇ ਜਿਹੜਾ ਕਿ ਅਨਆਇਡੈਂਟੀਫਾਈ ਕਰਕੇ 351, 296 ਤੇ ਇਸ ਤੋਂ ਇਲਾਵਾ ਹੋਰ ਕਈ ਧਾਰਾਵਾਂ ਦੇ ਤਹਿਤ ਪਰਚਾ ਦਰਜ ਕਰ ਲਿੱਤਾ ਗਿਆ। ਹਿੰਦੂ ਧਰਮ ਦੇ ਜਿਹੜੇ ਅੱਜ ਆਗੂ ਨੇ, ਉਹਨਾਂ ਨੇ 11 ਵਜੇ ਦੀ ਕਾਲ ਦਿੱਤੀ ਹੈ। ਅਪੀਲ ਸਾਰਿਆਂ ਨੂੰ ਇਹੀ ਕੀਤੀ ਜਾ ਰਹੀ ਹੈ ਕਿ ਬਾਹਰਲੇ ਸੂਬਿਆਂ ਦਾ ਜਿਹੜਾ ਹੈ ਕਿ ਵਿਵਾਦ ਆ, ਉਹਨਾਂ ਨੂੰ ਪੰਜਾਬ 'ਤੇ ਨਾ ਲੈ ਕੇ ਆ ਦਿੱਤਾ ਜਾਵੇ, ਕਿਸੇ ਵੀ ਤਰੀਕੇ ਦਾ ਮਾਹੌਲ ਨਾ ਖਰਾਬ ਕੀਤਾ ਜਾਵੇ।
ਅੱਜ 11 ਵਜੇ ਜਿਹੜੀ ਕਾਲ ਹੈ, ਉਹ ਕੀ ਕਰਨਾ ਹੈ ਇਹਨਾਂ ਨੇ, ਬੀਜੇਪੀ ਆਗੂਆਂ ਨੇ ਕੀ ਕੋਈ ਪ੍ਰੋਟੈਸਟ ਕਰਨਾ ਹੈ? ਕਿਉਂਕਿ ਫਿਰ ਜੇ ਇਸ ਤਰ੍ਹਾਂ ਦੀ ਗੱਲਾਂ ਹੋਣਗੀਆਂ, ਨਾਅਰੇਬਾਜ਼ੀਆਂ ਦੀ ਗੱਲਾਂ ਹੋਣਗੀਆਂ, ਤਾਂ ਫਿਰ ਕੋਈ ਤਣਾਅ ਵੱਧ ਸਕਦਾ ਹੈਗਾ।
ਦੇਖੋ ਬਲਵਿੰਦਰ, ਇਸ ਵੇਲੇ ਜੋ ਸਥਿਤੀਆਂ ਬਣੀਆਂ ਹੋਈਆਂ ਨੇ, ਆਰੋਪ ਲੱਗਦੇ ਪਏ ਨੇ। ਮੁਸਲਿਮ ਭਾਈਚਾਰੇ ਦੇ ਜਿੰਨੇ ਵੀ ਪੱਖ ਆ ਰਹੇ ਨੇ, ਉਹਨਾਂ ਦੇ ਲੋਕ ਨੇ, ਉਹ ਕਹਿ ਰਹੇ ਨੇ ਕਿ ਸਾਡੇ ਵੱਲੋਂ ਕਿਸੇ ਵੀ ਤਰੀਕੇ ਨਾਲ ਕੋਈ ਹੁੜਦੰਗ ਨਹੀਂ ਮਚਾਇਆ ਗਿਆ। ਦੂਸਰੇ ਪਾਸੇ ਬੀਜੇਪੀ ਜਿਹੜੀ ਕਹਿ ਰਹੀ ਹੈ, ਉਹ ਕਹਿ ਰਹੇ ਨੇ ਕਿ ਕਾਰਵਾਈ ਜਿਹੜੀ ਹੈ ਕਿ ਬਾਈ ਨੇਮ ਕੀਤੀ ਜਾਵੇ, ਸਾਡੇ ਜਿਹੜੇ ਵਿਅਕਤੀ ਨੇ ਉਹਨਾਂ ਵੱਲ ਉਹਦੇ ਨਾਲ ਜਿਹੜੀ ਹੈ ਕਿ ਸਿੱਧੇ ਤੌਰ ਤੇ ਜਿਹੜੀ ਹੈ ਕਿ ਉਹ ਮਾਰਕੁੱਟ ਜਿਹੜੀ ਹੈ ਕਿ ਕੀਤੀ ਗਈ ਹੈ, ਜਿਸ ਨੂੰ ਲੈ ਕੇ ਅੱਜ ਪੁਲਿਸ ਨੂੰ ਜਿਹੜਾ ਹੈ ਕਿ 11 ਵਜੇ ਦਾ ਅਲਟੀਮੇਟਮ ਦਿੱਤਾ ਗਿਆ ਕਿ ਬਣਦੀ ਕਾਰਵਾਈ ਬਾਈ ਨੇਮ ਬੰਦਿਆਂ ਉੱਤੇ ਕੀਤੀ ਜਾਵੇ, ਕਿਉਂਕਿ ਹਾਲੇ ਤੱਕ ਜੋ ਜਾਣਕਾਰੀ ਨਿਕਲ ਕੇ ਆ ਰਹੀ ਹੈ ਕਿ ਉਹ ਬਾਈ ਨੇਮ ਕਾਰਵਾਈ ਜਿਹੜੀ ਹੈ ਕਿ ਪੁਲਿਸ ਨੇ ਵੱਲੋਂ ਨਹੀਂ ਕੀਤੀ ਗਈ। 11 ਵਜੇ ਤੱਕ ਦਾ ਜਿਹੜਾ ਅਲਟੀਮੇਟਮ ਦਿੱਤਾ ਗਿਆ, ਉਸ ਤੋਂ ਬਾਅਦ ਦੇਖਣਾ ਹੋਏਗਾ ਅੱਗੇ ਕਿਸ ਤਰੀਕੇ ਦੇ ਨਾਲ ਇਸ ਮਾਮਲੇ ਨੂੰ ਪੁਲਿਸ ਟੇਕ ਅਪ ਕਰਦੀ ਹੈ ਤੇ ਬੀਜੇਪੀ ਦੇ ਆਗੂ, ਹੋਰ ਜਥੇਬੰਦੀਆਂ ਕਿਸ ਤਰੀਕੇ ਨਾਲ ਲੈਂਦੀਆਂ ਨੇ।
ਠੀਕ ਹੈ ਪ੍ਰਭ, ਬਹੁਤ ਬਹੁਤ ਧੰਨਵਾਦ ਇਸ ਸਾਰੀ ਜਾਣਕਾਰੀ ਦੇ ਲਈ। ਅਸੀਂ PTC News ਵੱਲੋਂ ਵੀ ਅਪੀਲ ਕਰਦੇ ਹਾਂ ਸਾਰੇ ਲੋਕਾਂ ਨੂੰ ਕਿ ਧਾਰਮਿਕ ਸਦਭਾਵਨਾ ਬਣਾਈ ਰੱਖੀ ਜਾਵੇ। ਪੰਜਾਬ ਜਿਹੜਾ ਹੈਗਾ ਉਹ ਹਮੇਸ਼ਾ ਰਲ ਮਿਲ ਕੇ ਰਹਿਣ ਵਾਲਾ ਜਿਹੜਾ ਸੂਬਾ ਹੈਗਾ।